ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਗੰਭੀਰ ਚਰਚਾ ਵਿੱਤੀ ਸੰਕਟ ਨੂੰ ਲੈ ਕੇ ਕੀਤੀ ਗਈ ਹੈ। ਕੀ ਲੱਗਦਾ ਹੈ ਕਿ ਹੁਣ ਇਸ ਦੇ ਨਾਲ ਕੋਈ ਠੱਲ ਜਿਹੜੀ ਪਏਗੀ ਜੋ ਲਗਾਤਾਰ ਖਜ਼ਾਨੇ ਦੇ ਉੱਤੇ ਬੋਝ ਪੈ ਰਿਹਾ ਸੀ?
ਸਟੇਟ ਚਲਾਉਣ ਲਈ, ਉਹ ਵੀ ਪੰਜਾਬ ਵਰਗਾ ਸਟੇਟ ਚਲਾਉਣ ਲਈ ਪੈਸੇ ਤੇ ਚਾਹੀਦੇ ਹੀ। 2.5 ਕੁ ਸਾਲ ਇਸ ਸਰਕਾਰ ਦੇ ਨਿਕਲ ਗਏ ਨੇ ਔਰ ਉਹ ਸਾਰੇ ਵਰਗੇ ਹੁਣ ਡਿਮਾਂਡ ਕਰ ਰਹੇ ਨੇ, ਉਡੀਕ ਰਹੇ ਨੇ ਵੀ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ, ਉਹ ਸਾਨੂੰ ਮਿਲਣ। ਜਵਾਬ ਦੇਣਾ ਔਖਾ ਹੋਇਆ ਪਿਆ ਸੀ ਵੀ ਕਿਵੇਂ ਕੀਤਾ ਜਾਵੇ, ਮੁਲਾਜ਼ਮਾਂ ਦਾ ਕੀ ਜਵਾਬ ਦਿੱਤਾ ਜਾਵੇ। ਮੁਲਾਜ਼ਮਾਂ ਦੀਆਂ ਅਸਾਮੀਆਂ ਵੱਡੇ ਪੱਧਰ ਤੇ ਖਾਲੀ ਨੇ। ਸੱਤਾਧਾਰੀ ਧਿਰ ਸੀ, ਸਾਰੇ ਵਿਧਾਇਕਾਂ ਨੇ ਦੋ ਤਿੰਨ ਮੰਗਾਂ ਜਿਹੜੀਆਂ ਸੀ ਉਹਦੇ ਲਈ ਤੇ ਚੀਕ ਚਿਹਾੜਾ ਕਰਾਇਆ, ਤਰਲੇ ਮਿੰਨਤਾਂ ਕੀਤੀਆਂ।
ਤਰਲੋਚਨ ਜੀ, ਇੱਕ ਜੋ ਬੱਸ ਕਿਰਾਏ ਵਧਾਉਣ ਦੇ ਮਾਮਲੇ ਉਹ ਦੇਖਿਆ ਗਿਆ, ਉਸ ਦੇ ਨਾਲ ਕੀ ਲੱਗਦਾ ਹੈ ਕਿ ਵਿੱਤੀ ਸੰਕਟ ਤੇ ਕੁਝ ਠੱਲ ਪਏਗੀ?
ਜਦੋਂ ਬੱਸ ਕਿਰਾਇਆ ਵਧੂਗਾ ਤੇ ਸਰਕਾਰੀ ਖਜ਼ਾਨੇ 'ਚ ਨੋਟ ਵੱਧ ਆਉਣਗੇ। ਦੋ ਚਾਰ ਜਿਹੜੇ ਫੈਸਲੇ ਪੰਜਾਬ ਸਰਕਾਰ ਨੇ ਕੀਤੇ ਨੇ, ਇਹ ਦੋਸ਼ ਲੱਗ ਰਹੇ ਵੀ ਬਹੁਤ ਵੱਡਾ ਵਿੱਤੀ ਬੋਝ ਲੋਕਾਂ ਦੇ ਪਾ।
ਲੰਮੇ ਸਮੇਂ ਤੋਂ ਪੰਜਾਬ ਵਿੱਤੀ ਸੰਕਟ ਦੇ ਨਾਲ ਜੂਝ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਵਿੱਤੀ ਸੰਕਟ ਦੇ ਉੱਤੇ ਜਿਹੜੇ ਨੇ ਠੋਸ ਕਦਮ ਚੁੱਕੇ ਗਏ ਨੇ। ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਸ ਨੂੰ ਲੈ ਕੇ ਗੰਭੀਰ ਚਰਚਾ ਜਿਹੜੀ ਕੀਤੀ ਗਈ ਹੈ ਇਸ ਵਿੱਤੀ ਸੰਕਟ ਦੇ ਮੁੱਦੇ ਦੇ ਉੱਤੇ, ਜਿਸ ਨੂੰ ਲੈ ਕੇ ਹੁਣ ਇਹ ਕਿਆਸਰਾਈਆਂ ਲੱਗ ਰਹੀਆਂ ਨੇ, ਅਸਾਰ ਬਣ ਗਏ ਨੇ ਕਿ ਪੰਜਾਬ ਦਾ ਕਰਜ਼ਾ ਜਿਹੜਾ ਥੋੜਾ ਘਟੇਗਾ ਤੇ ਇਸ ਦੇ ਨਾਲ ਵਿੱਤੀ ਸੰਕਟ ਜਿਹੜਾ ਉਹ ਦੂਰ ਹੋਵੇਗਾ। ਅੱਜ ਇਸੇ ਤੇ ਅਸੀਂ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਦਾ summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਨਾਲ ਮੌਜੂਦ ਨੇ। ਤਰਲੋਚਨ ਜੀ, ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਗੰਭੀਰ ਚਰਚਾ ਵਿੱਤੀ ਸੰਕਟ ਨੂੰ ਲੈ ਕੇ ਕੀਤੀ ਗਈ ਹੈ, ਕੀ ਲੱਗਦਾ ਹੈ ਕਿ ਹੁਣ ਇਸ ਦੇ ਨਾਲ ਕੋਈ ਠੱਲ ਜਿਹੜੀ ਪਏਗੀ ਜੋ ਲਗਾਤਾਰ ਖਜ਼ਾਨੇ ਦੇ ਉੱਤੇ ਬੋਝ ਪੈ ਰਿਹਾ ਸੀ?
ਦੇਖੋ, ਆਮ ਕਿਹਾ ਜਾਂਦਾ ਵੀ ਪੈਸੇ ਤੋਂ ਬਿਨਾਂ ਤੇ ਇੱਕ ਘਰ ਵੀ ਨਹੀਂ ਚੱਲਦਾ, ਚੁੱਲ੍ਹਾ ਚੌਂਕਾ ਚਲਾਉਣ ਲਈ ਵੀ ਪੈਸੇ ਚਾਹੀਦੇ ਆ, ਪਰ ਇੱਕ ਸਰਕਾਰ ਚਲਾਉਣ ਲਈ, ਇੱਕ ਸਟੇਟ ਚਲਾਉਣ ਲਈ, ਉਹ ਵੀ ਪੰਜਾਬ ਵਰਗਾ ਸਟੇਟ ਚਲਾਉਣ ਲਈ ਪੈਸੇ ਤੇ ਚਾਹੀਦੇ ਹੀ। ਪਰ ਪਿਛਲੇ ਸਮੇਂ ਇਹ ਗੱਲ ਆ ਰਹੀ ਸੀ ਵੀ ਪੰਜਾਬ ਸਰਕਾਰ ਲਗਾਤਾਰ ਕਰਜ਼ਾ ਚੱਕ ਕੇ ਤੇ ਪੰਜਾਬ ਸਰਕਾਰ ਨੂੰ ਚਲਾ ਰਹੀ ਹੈ। ਕਈ ਤਰ੍ਹਾਂ ਦੇ ਸਵਾਲ ਵਿਰੋਧੀ ਧਿਰਾਂ ਵੀ ਉਠਾ ਰਹੀਆਂ ਸੀ, ਪਰ ਪਿਛਲੇ ਕੁਝ ਸਮੇਂ ਤੋਂ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮੁੱਦੇ ਤੇ ਕਾਫੀ ਚਰਚਾ ਕਰ ਰਹੇ ਸੀ ਆਪਣੀ ਅਫਸਰਾਂ ਦੀ ਟੀਮ ਨਾਲ, ਆਪਣੀ ਕੈਬਨਿਟ ਨਾਲ ਤੇ ਹੋਰ ਹੀ ਜਿਹੜੇ ਐਕਸਪਰਟ ਸੀ ਉਹਨਾਂ ਨਾਲ ਵੀ ਇਹ ਸੰਕਟ ਵਿੱਚੋਂ ਕਿਵੇਂ ਉੱਭਰਿਆ ਜਾਵੇ। ਕਾਰਨ ਕੀ ਹੈ? ਪੰਜਾਬ ਸਰਕਾਰ ਜਿਹੜੀ ਵੱਡਾ ਬਦਲਾਅ ਲੈ ਕੇ ਆਈ ਮਾਨ ਸਰਕਾਰ, ਇਹਦੇ ਤੇ ਬਹੁਤ ਵਰਗਾਂ ਨੂੰ ਬਹੁਤ ਵੱਡੀਆਂ ਆਸਾਂ ਨੇ। 2.5 ਕੁ ਸਾਲ ਇਸ ਸਰਕਾਰ ਦੇ ਨਿਕਲ ਗਏ ਨੇ ਔਰ ਉਹ ਸਾਰੇ ਵਰਗੇ ਹੁਣ ਡਿਮਾਂਡ ਕਰ ਰਹੇ ਨੇ, ਉਡੀਕ ਰਹੇ ਨੇ ਵੀ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ, ਉਹ ਸਾਨੂੰ ਮਿਲਣ।
ਖਾਸ ਕਰਕੇ ਕਿਸਾਨਾਂ ਦੀ ਗੱਲ ਕਰ ਲਈਏ, ਪਿਛਲੇ ਸਮੇਂ ਉਹਨਾਂ ਨੇ ਧਰਨੇ ਵੀ ਮਾਰੇ, ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨਾਲ ਮੀਟਿੰਗ ਵੀ ਕੀਤੀ। ਇਸੇ ਤਰ੍ਹਾਂ ਮੁਲਾਜ਼ਮ ਵਰਗ ਆ ਜੋ ਪਿਛਲੇ ਸਮੇਂ ਤੋਂ ਲਗਾਤਾਰ ਮੀਟਿੰਗਾਂ ਵੀ ਕਰ ਰਿਹਾ, ਹੜਤਾਲਾਂ ਵੀ ਕਰ ਰਿਹਾ, ਪਰ ਉਹਨਾਂ ਦੀਆਂ ਡੀਏ ਏਰੀਅਰ ਵਰਗੀਆਂ ਮੰਗਾਂ ਵੀ ਪਿਛਲੇ ਲੰਬੇ ਸਮੇਂ ਤੋਂ ਅਟਕੀਆਂ ਪਈਆਂ। ਸਰਕਾਰ ਨੂੰ ਜਵਾਬ ਦੇਣਾ ਔਖਾ ਹੋਇਆ ਪਿਆ ਸੀ ਵੀ ਕਿਵੇਂ ਕੀਤਾ ਜਾਵੇ, ਮੁਲਾਜ਼ਮਾਂ ਦਾ ਕੀ ਜਵਾਬ ਦਿੱਤਾ ਜਾਵੇ। ਇਸੇ ਤਰ੍ਹਾਂ ਮਹਿਲਾਵਾਂ ਨਾਲ ਇੱਕ ਗਰੰਟੀ ਕੀਤੀ ਹੈ 1000 ਰੁਪਇਆ ਦੇਣ ਦੀ। ਡਾਕਟਰ ਹੜਤਾਲ ਕਰ ਰਹੇ ਨੇ। ਡਾਕਟਰ ਜਿਹੜੀ ਹੜਤਾਲ ਕਰ ਰਹੇ ਨੇ, ਅੱਜ ਉਹਨਾਂ ਦੀ ਮੀਟਿੰਗ ਵੀ ਹੋ ਗਈ ਹੈ। ਉਹਦੇ ਚ ਸਰਕਾਰ ਨੇ ਤਕਰੀਬਨ ਸ਼ਾਂਤ ਕਰਤਾ ਡਾਕਟਰਾਂ ਨੂੰ, ਉਹਨਾਂ ਦੀਆਂ ਮੰਗਾਂ ਸਿਧਾਂਤਕ ਤੌਰ ਤੇ ਪ੍ਰਵਾਨ ਕਰ ਲਈਆਂ ਨੇ। ਵੱਡਾ ਇਸ਼ੂ ਕੀ ਸੀ ਉਹਦੇ ਚ ਵੀ 4600 ਪੋਸਟਾਂ ਸੈਂਕਸ਼ਨ ਨੇ, ਉਹ ਵੀ 1991 ਦੀਆਂ, 24 ਪਲੱਸ 9 33 ਸਾਲ ਪੁਰਾਣੀਆਂ, ਔਰ 4600 ਦੇ ਅਗੇਂਸਟ ਕੇਵਲ 1800 ਡਾਕਟਰ ਕੰਮ ਕਰ ਰਹੇ ਸੀ। ਕਿਵੇਂ ਹਸਪਤਾਲਾਂ ਨੂੰ ਚਲਾਉਣਗੇ ਉਹ ਤੇ ਕਿਵੇਂ ਉਹ ਮਰੀਜ਼ਾਂ ਦਾ ਇਲਾਜ ਕਰਨਗੇ, ਬਹੁਤ ਵੱਡਾ ਸਵਾਲ ਸੀ, ਸਿਕਿਉਰਿਟੀ ਦਾ ਸਵਾਲ ਸੀ। ਇਹ ਸਾਰਾ ਮਾਮਲਾ ਪੈਸੇ ਨਾਲ ਜੁੜਿਆ ਸੀ। ਇਸ ਤੋਂ ਅੱਗੇ ਆ ਜਾਓ, ਵੱਖ-ਵੱਖ ਵਿਭਾਗਾਂ 'ਚ ਵੀ ਮੁਲਾਜ਼ਮਾਂ ਦੀਆਂ ਅਸਾਮੀਆਂ ਵੱਡੇ ਪੱਧਰ ਤੇ ਖਾਲੀ ਨੇ, ਪਿਛਲੇ ਸਮੇਂ ਤੋਂ ਭਰ ਰਹੇ ਨੇ। ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਪਿਛਲੇ ਸਮੇਂ ਐਲਾਨ ਕੀਤਾ ਹੈ 46,000 ਦੇ ਕਰੀਬ ਨਵੀਂ ਭਰਤੀ ਕੀਤੀ, ਪਰ ਹੋਰ ਵੀ ਪੋਸਟਾਂ ਖਾਲੀ ਨੇ, ਭਰਨੀਆਂ ਨੇ, ਉਹਦੇ ਲਈ ਵੀ ਪੈਸੇ ਚਾਹੀਦੇ ਨੇ। ਔਰ ਪਿਛਲੇ ਸਮੇਂ ਜਿਹੜੀ ਵਿਧਾਨ ਸਭਾ ਨਿਕਲ ਕੇ ਗਈ ਹੈ, ਉਹਦੇ 'ਚ ਭਾਵੇਂ ਵਿਰੋਧੀ ਧਿਰ ਸੀ ਤੇ ਭਾਵੇਂ ਸੱਤਾਧਾਰੀ ਧਿਰ ਸੀ, ਸਾਰੇ ਵਿਧਾਇਕਾਂ ਨੇ ਦੋ ਤਿੰਨ ਮੰਗਾਂ ਜਿਹੜੀਆਂ ਸੀ ਉਹਦੇ ਲਈ ਤੇ ਚੀਕ ਚਿਹਾੜਾ ਪਰਾਇਆ, ਤਰਲੇ ਮਿੰਨਤਾਂ ਕੀਤੀਆਂ। ਇੱਥੋਂ ਤੱਕ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਉਹ ਵੀ ਕਹਿੰਦੇ ਦੇਖੇ ਗਏ ਵੀ ਸਾਡੇ ਹਲਕੇ ਦੀਆਂ ਸੜਕਾਂ ਦਾ ਮੰਦਾ ਹਾਲ ਆ, ਅਸੀਂ ਲੋਕਾਂ ਕੋਲ ਕਿਵੇਂ ਜਾਈਏ, ਬੜਾ ਰੌਲਾ ਪੈ ਗਿਆ। ਇੱਕ ਜਿਹੜਾ MLA ਇਹ ਕਹਿ ਰਿਹਾ ਸੀ ਮੇਰੇ ਪਿੰਡ ਦੇ ਸਕੂਲ ਦੀ ਬੜੀ ਖਸਤਾ ਹਾਲਤ ਆ, ਕੁਝ ਇਹ ਕਹਿ ਰਹੇ ਸੀ ਹਸਪਤਾਲਾਂ ਦੀ ਮਾੜੀ ਹਾਲਤ ਹੈ, ਹਸਪਤਾਲਾਂ ਦਾ ਬੜਾ ਰੌਲਾ ਪਿਆ ਸੀ ਵੀ ਸਟਾਫ ਹੀ ਹੈ ਨਹੀਂ, ਸਾਨੂੰ ਸਟਾਫ ਦਿੱਤਾ ਜਾਵੇ। ਸੋ ਇੱਕ ਹੋਰ ਬੜਾ ਵੱਡਾ ਇਸ਼ੂ ਸੀ, ਜਿਹੜੇ ਸ਼ਹਿਰੀ ਖੇਤਰ ਨਾਲ ਸੰਬੰਧਿਤ ਵਿਧਾਇਕ ਸੀ, ਖਾਸ ਕਰਕੇ ਅੰਮ੍ਰਿਤਸਰ ਜਲੰਧਰ ਵਾਲੇ, ਉਹ ਇਹ ਕਹਿੰਦੇ ਸੁਣੇ ਗਏ ਵੀ ਸ਼ਹਿਰਾਂ ਵਿੱਚ ਕੂੜੇ ਨੂੰ ਚੱਕਣ ਦੀ ਪੂਰੀ ਇਹ ਸਮਰੱਥਾ ਨਹੀਂ ਗੀ, ਕੂੜੇ ਦੇ ਢੇਰ ਲੱਗੇ ਨੇ, ਸਫਾਈ ਦੀ ਬੜੀ ਮਾੜੀ ਹਾਲਤ ਹੈ, ਔਰ ਖਾਸ ਕਰਕੇ ਸੀਵਰੇਜ ਬਲੌਕ ਰਹਿੰਦਾ, ਲੋਕਾਂ ਦੀ ਬਹੁਤ ਹਾਲਤ ਮਾੜੀ ਹੋਈ ਹੈ। ਸੋ ਇਹ ਨਿੱਕੀਆਂ ਨਿੱਕੀਆਂ ਮੰਗਾਂ ਲਈ ਵੀ ਪੈਸੇ ਚਾਹੀਦੇ ਨੇ। ਸੋ ਇਹਨੂੰ ਲੈ ਕੇ ਲੱਗਦਾ ਵੀ ਹੁਣ ਪੰਜਾਬ ਸਰਕਾਰ ਨੇ, ਕਿਉਂਕਿ ਇੱਕ ਇਹ ਵੀ ਐਲੀਗੇਸ਼ਨ ਲੱਗਦੇ ਸੀ ਵੀ ਮੁਫਤਖੋਰੀ ਜਿਹੜੀ ਹੈ ਉਹਦੇ ਨਾਲ ਪੰਜਾਬ ਦੇ ਬਜਟ ਦਾ ਭੱਠਾ ਬੈਠ ਗਿਆ। ਪਰ ਹੁਣ ਕੁਝ ਯਤਨ ਕੀਤੇ ਨੇ ਸਰਕਾਰ ਨੇ, ਉਹਦੇ ਤੋਂ ਲੱਗਦਾ ਵੀ ਬਜਟ ਜਿਹੜਾ ਆਪਣੇ ਪੈਰ ਸਿਰ ਆਉਣ ਵਾਲੇ ਸਮੇਂ 'ਚ ਹੋ ਸਕਦਾ।
ਜੀ ਤਰਲੋਚਨ ਜੀ, ਇੱਕ ਜੋ ਬੱਸ ਕਿਰਾਏ ਵਧਾਉਣ ਦੇ ਮਾਮਲੇ ਉਹ ਦੇਖਿਆ ਗਿਆ, ਉਸ ਦੇ ਨਾਲ ਕੀ ਲੱਗਦਾ ਹੈ ਕਿ ਵਿੱਤੀ ਸੰਕਟ ਤੇ ਕੁਝ ਠੱਲ ਪਏਗੀ?
ਦੇਖੋ, ਕੁਦਰਤੀ ਹੈ, ਜਦੋਂ ਬੱਸ ਕਿਰਾਇਆ ਵਧੂਗਾ ਤੇ ਸਰਕਾਰੀ ਖਜ਼ਾਨੇ 'ਚ ਨੋਟ ਵੱਧ ਆਉਣਗੇ ਤੇ ਉਹਦੇ ਨਾਲ ਫਾਇਦਾ ਹੋਊਗਾ ਹੀ। ਭਾਵੇਂ ਦੋ ਚਾਰ ਜਿਹੜੇ ਫੈਸਲੇ ਪੰਜਾਬ ਸਰਕਾਰ ਨੇ ਕੀਤੇ ਨੇ, ਇਹ ਦੋਸ਼ ਲੱਗ ਰਹੇ ਨੇ ਵੀ ਬਹੁਤ ਵੱਡਾ ਵਿੱਤੀ ਬੋਝ ਲੋਕਾਂ ਤੇ ਪਾਤਾ। ਕੁਦਰਤੀ ਲੋਕਾਂ ਦੇ ਬੋਝ ਤੇ ਪਿਆ ਹੀ ਹੈ, ਤੇ ਕੋਈ ਅਤਕਥਨੀ ਨਹੀਂ ਕਿ ਬੋਝ ਪਿਆ ਹੈ। ਜਦੋਂ ਕੋਈ ਬੱਸਾਂ ਦੇ, ਬਿਜਲੀ ਦੇ ਜਾਂ ਹੋਰ ਟੈਕਸ ਲੱਗਣਗੇ ਤੇ ਰੇਟ ਆਪਣਾ ਬੋਝ ਪਏਗਾ। ਪਰ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਪੰਜਾਬ ਸਰਕਾਰ ਨੇ ਸਪਸ਼ਟ ਕਰਤਾ ਵੀ ਸਾਨੂੰ ਵਧਾਉਣ ਤੋਂ ਬਿਨਾਂ ਸਾਡਾ ਸਰਨਾ ਨਹੀਂ, ਤੇ ਫਿਰ ਕੁਝ ਕਦਮ ਤੇ ਸਖਤ ਚੱਕਣੇ ਪੈਣੇ ਹੀ ਹੈ। ਬੱਸ ਕਿਰਾਏ 'ਚ ਪੰਜਾਬ ਸਰਕਾਰ ਨੇ 23 ਪੈਸੇ ਪ੍ਰਤੀ ਕਿਲੋਮੀਟਰ ਦਾ ਜਿਹੜਾ ਵਾਧਾ ਕੀਤਾ। ਹੁਣ ਸਧਾਰਨ ਬੱਸ ਦਾ ਕਿਰਾਇਆ ਜਿਹੜਾ ਪ੍ਰਤੀ ਕਿਲੋਮੀਟਰ ਸਵਾਰੀ ਨੂੰ 1 ਰੁਪਈਆ 45 ਪੈਸੇ ਦੇਣੇ ਪੈਣਗੇ। ਜਿਹੜਾ ਕਿਰਾਇਆ ਵਧਾਇਆ ਉਹਦੇ 'ਚ ਇਹ ਆ ਵੀ ਘੱਟੋ ਘੱਟ ਕਿਰਾਇਆ ਜਿਹੜਾ ਆ ਪਹਿਲੋਂ 10 ਰੁਪਏ ਸੀ, ਹੁਣ 15 ਰੁਪਏ ਕਰਤਾ। ਮਿਨੀਮਮ ਤੁਸੀਂ ਜੇ ਬੱਸ 'ਚ ਚੜੋਗੇ ਤਾਂ ਤੁਹਾਨੂੰ 10 ਦੀ ਥਾਂ ਤੇ ਹੁਣ 15 ਰੁਪਏ ਦੇਣੇ ਪੈਣਗੇ ਤੇ ਸਧਾਰਨ ਬੱਸ 'ਚ ਜੇ ਬੈਠੋਗੇ ਤੇ 1 ਰੁਪਿਆ 45 ਪੈਸੇ ਪ੍ਰਤੀ ਕਿਲੋਮੀਟਰ ਤੁਹਾਡੇ ਕੋਲ ਵਸੂਲਿਆ ਜਾਊਗਾ। ਇਸੇ ਤਰ੍ਹਾਂ ਇੱਕ ਬੱਸਾਂ ਨੇ HVAC ਬੱਸਾਂ ਨੇ, ਉਹਦਾ ਕਿਰਾਇਆ ਪ੍ਰਤੀ ਕਿਲੋਮੀਟਰ 1 ਰੁਪਈਆ 74 ਪੈਸੇ ਕਰਤਾ ਤੇ ਇੰਟੈਗਰਲ ਕੋਚ ਜਿਹੜੀਆਂ ਬੱਸਾਂ ਨੇ 2 ਰੁਪਈਏ 61 ਪੈਸੇ ਉਹਨਾਂ ਦਾ ਪ੍ਰਤੀ ਕਿਲੋਮੀਟਰ ਕਿਰਾਇਆ ਕਰਤਾ। ਤੇ ਇੱਕ ਹੋਰ ਅਪਰ ਬੱਸਾਂ ਨੇ ਸੁਪਰ ਇੰਟੈਗਰਲ ਕੋਚ, ਉਹਦਾ ਕਿਰਾਇਆ ਜਿਹੜਾ 2 ਰੁਪਈਏ 90 ਪੈਸੇ ਪ੍ਰਤੀ ਕਿਲੋਮੀਟਰ ਕੀਤਾ। ਔਰ ਇਹ ਅੰਦਾਜ਼ਾ ਲਾਇਆ ਜਾ ਰਿਹਾ ਵੀ ਇਹ ਕਿਰਾਇਆ ਵਧਾਉਣ ਨਾਲ ਸਰਕਾਰੀ ਖਜ਼ਾਨੇ 'ਚ 150 ਕਰੋੜ ਰੁਪਏ ਜਿਹੜੇ ਨੇ ਉਹ ਵਾਧੂ ਹੋਣਗੇ, ਥੋੜੀ ਬਹੁਤੀ ਉਹਦੇ ਨਾਲ ਰਾਹਤ ਮਿਲੂਗੀ।
ਤਰਲੋਚਨ ਜੀ, ਤੇਲ ਤੇ ਬਿਜਲੀ ਦੇ ਮਾਮਲੇ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਕਦਮ ਚੁੱਕੇ ਗਏ।
ਬਿਲਕੁਲ ਜੀ, ਪੈਟਰੋਲ ਤੇ ਵੈਟ ਜਿਹੜਾ ਆ 61 ਪੈਸੇ ਪ੍ਰਤੀ ਲੀਟਰ ਜਿਹੜਾ ਆ ਉਹ ਵਧਾਤਾ ਤੇ ਡੀਜ਼ਲ ਤੇ 92 ਪੈਸੇ ਪ੍ਰਤੀ ਲੀਟਰ ਜਿਹੜਾ ਆ ਰੇਟ ਜਿਹੜਾ ਵੈਟ ਦਾ ਵਧਾਤਾ। ਉਹਦੇ ਨਾਲ ਇਹ ਕਿਹਾ ਜਾਂਦਾ ਵੀ ਬਹੁਤ ਮੋਟੀ ਰਕਮ ਜਿਹੜੀ ਹੈ ਉਹ ਪੰਜਾਬ ਦੇ ਸਰਕਾਰੀ ਖਜ਼ਾਨੇ 'ਚ ਪਏਗੀ, ਪਰ ਦੂਸਰੇ ਪਾਸੇ ਇਹ ਮੋਟਾ ਬੋਝ ਵੀ ਲੋਕਾਂ ਦੇ ਪਊਗਾ, ਕਿਉਂਕਿ ਪ੍ਰਤੀ ਲੀਟਰ ਪੈਟਰੋਲ ਕਹਿ ਲਈਏ 61 ਰੁਪਏ ਤੇ ਦੂਸਰੇ ਪਾਸੇ ਡੀਜ਼ਲ ਜਿਹੜਾ 92 ਪੈਸੇ, ਜਿਹੜਾ 61 ਪੈਸੇ ਤੇ 92 ਪੈਸੇ ਜਿਹੜਾ ਆ ਉਹ ਮਹਿੰਗਾ ਹੋ ਗਿਆ। ਇੱਕ ਹੋਰ ਵੱਡਾ ਫੈਸਲਾ ਸਰਕਾਰ ਨੇ ਜਿਹੜਾ ਲਿਆ, ਉਹਦੇ 'ਚ ਇਹ ਹੈ ਵੀ 7 ਕਿਲੋਵਾਟ ਤੱਕ ਦਾ ਜਿਹੜਾ ਮੀਟਰ ਹੈ ਬਿਜਲੀ ਦਾ, ਇਹ ਪਿਛਲੀ ਚੰਨੀ ਸਰਕਾਰ ਨੇ ਉਹਦੇ ਤੇ 3 ਰੁਪਇਆ ਪ੍ਰਤੀ ਯੂਨਿਟ ਜਿਹੜੀ ਸਬਸਿਡੀ ਦਿੱਤੀ ਸੀ।
ਉਹ ਸਬਸਿਡੀ ਖਤਮ ਕਰਤੀ ਹੈ। ਹੁਣ 7 ਕਿਲੋ ਵਾਟ ਤੋਂ ਉੱਪਰ ਜਿਹੜੇ ਬਿਜਲੀ ਦੇ ਮੀਟਰ ਨੇ, ਉਹਨਾਂ ਤੇ 3 ਰੁਪਏ ਪ੍ਰਤੀ ਯੂਨਿਟ ਬਿਜਲੀ ਲੋਕਾਂ ਨੂੰ ਮਹਿੰਗੀ ਮਿਲੂਗੀ। ਸੋ ਇਹ ਜਿਹੜੇ ਫੈਸਲੇ ਤੋਂ ਕੀਤੇ ਨੇ ਤੇਲ ਤੇ ਬਿਜਲੀ ਵਾਲੇ, ਇਹਦੇ ਨਾਲ ਸਰਕਾਰ ਨੂੰ ਵੱਡੇ ਪੱਧਰ ਤੇ ਆਮਦਨ ਹੋਊਗੀ, ਪਰ ਦੂਸਰੇ ਪਾਸੇ ਆਮ ਪਰਜਾ ਤੇ ਸਿਰ ਤੇ ਜਿਹੜਾ ਆ ਬੋਝ ਵੱਧ ਪਿਆ ਹੀ ਹੈ।
ਜੀ ਤਰਲੋਚਨ ਜੀ, ਗੈਰ ਕਾਨੂੰਨੀ ਤੇ ਐਨਓਸੀ ਦੀ ਜਿਹੜੀ ਸ਼ਰਤ ਉਸ ਨੂੰ ਖਤਮ ਕਰਨ ਨੂੰ ਲੈ ਕੇ
ਦੇਖੋ, ਇਹ ਕਹਿ ਸਕਦੇ ਹਾਂ ਵੀ ਪੰਜਾਬ ਸਰਕਾਰ ਨੇ ਬੜਾ ਚੰਗਾ ਫੈਸਲਾ ਕੀਤਾ ਆ। ਇਹਦੇ 'ਚ ਦੋ ਗੱਲਾਂ ਨੇ। ਇੱਕ ਤੇ ਗੈਰ ਕਾਨੂੰਨੀ ਕਲੋਨੀਆਂ 'ਚ ਬਣੇ ਘਰਾਂ ਦੇ ਮਾਲਕ ਜਿਹੜੇ ਨੇ, ਉਹਨਾਂ ਉੱਪਰ ਬਹੁਤ ਵੱਡਾ ਬੋਝ ਸੀ। ਉਹ ਆਪਣੇ ਘਰ 'ਚ ਬੈਠੇ ਵੀ ਫੀਲ ਕਰਦੇ ਸੀ ਵੀ ਉਹਨਾਂ ਦਾ ਘਰ ਗੈਰ ਕਾਨੂੰਨੀ ਹੈ, ਕਿਤੇ ਨਾ ਕਿਤੇ ਨੀਂਦ ਹਰਾਮ ਹੋਈ ਪਈ ਸੀ। ਹੁਣ ਐਨਓਸੀ ਦੀ ਕੰਡੀਸ਼ਨ ਖਤਮ ਕਰ ਦਿੱਤੀ ਹੈ। ਕਲੋਨੀਆਂ, ਗੈਰ ਕਾਨੂੰਨੀ ਕਲੋਨੀਆਂ ਜਿਹਨੂੰ ਸਰਕਾਰ ਦੀ ਨਜ਼ਰ ਮੁਤਾਬਕ ਗੈਰ ਕਾਨੂੰਨੀ ਨੇ, ਉਹਨਾਂ ਵਿੱਚ ਬਣੇ ਹਜ਼ਾਰਾਂ ਲੱਖਾਂ ਘਰ ਜਿਹੜੇ ਨੇ, ਐਨਓਸੀ ਦੀ ਸ਼ਰਤ ਖਤਮ ਹੋ ਗਈ। ਹੁਣ ਉਹ ਰਜਿਸਟਰੀਆਂ ਕਰਵਾ ਸਕਣਗੇ, ਉਹ ਮਕਾਨ ਮਾਲਕ ਮਕਾਨਾਂ ਦੇ ਆਪਣੇ ਨਾਂ ਤੇ ਰਜਿਸਟਰਡ ਹੋ ਜਾਣਗੇ। ਪਰ ਹੁਣ ਅਗਲੀ ਗੱਲ ਜਿਹੜੀ ਇਹ ਹੈ ਵੀ ਜਦੋਂ ਰਜਿਸਟਰੀਆਂ ਕਰਵਾਉਣਗੇ ਤੇ ਫਿਰ ਮੋਟੀ ਰਕਮ, ਲੱਖਾਂ ਕਰੋੜਾਂ ਰੁਪਏ ਜਿਹੜੇ ਨੇ, ਉਹ ਪੰਜਾਬ ਸਰਕਾਰ ਦੇ ਬਜਟ ਵਿੱਚ ਆਉਣਗੇ। ਇਹ ਕਹਿ ਸਕਦੇ ਹਾਂ ਵੀ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ। ਇੱਕ ਬੜਾ ਡਰ ਜਿਹਾ ਬਣਿਆ ਹੈ ਵਿਰੋਧੀ ਤੇ ਇਹ ਕਹਿੰਦੇ ਹੈ ਵੀ ਵਿੱਤੀ ਐਮਰਜੈਂਸੀ ਲੱਗਣ ਵਾਲੀ ਆ, ਸਰਕਾਰ ਕੁਛ ਨਹੀਂ ਕਰ ਰਹੀ। ਪਰ ਆ ਜਿਹੜਾ ਐਨਓਸੀ ਦਾ ਮੁੱਦਾ, ਇੱਕ ਪਾਸੇ ਆਮ ਲੋਕ ਜਿਹੜੇ ਨੇ ਉਹਨਾਂ ਨੂੰ ਰਾਹਤ ਮਿਲੀ ਹੈ, ਦੂਸਰੇ ਪਾਸੇ ਇਹਦੇ ਨਾਲ ਪੰਜਾਬ ਸਰਕਾਰ ਦਾ ਖਜ਼ਾਨਾ ਵੀ ਭਰਪੂਰ ਹੋਊਗਾ ਔਰ ਆਸ ਕੀਤੀ ਜਾ ਰਹੀ ਹੈ ਵੀ ਇਹਦੇ ਨਾਲ ਜਿਹੜੀ ਬਹੁਤ ਵੱਡੀ ਸਮੱਸਿਆ ਆ ਰਹੀ ਵਿੱਤੀ ਸੰਕਟ ਦੀ, ਉਹਨੂੰ ਵੱਡੇ ਪੱਧਰ ਤੇ ਠੱਲ ਪਊਗੀ।
ਜੀ ਤਰਲੋਚਨ ਜੀ, ਜਿਹੜੇ ਬਿਜਲੀ ਵਿਭਾਗ ਦੇ ਇੰਜੀਨੀਅਰ ਨੇ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਕੀ ਰਾਏ ਦਿੱਤੀ ਹੈ?
ਦੇਖੋ, ਬਿਜਲੀ ਵਿਭਾਗ ਦੇ ਜਿਹੜੇ PSEB engineer association ਹੈ, ਉਹ ਪਹਿਲਾਂ ਵੀ ਬੜੇ ਆਪਣੇ ਉਸਾਰੂ ਸੁਝਾਅ ਦਿੰਦੀ ਰਹਿੰਦੀ ਹੈ ਸਰਕਾਰ ਨੂੰ, ਬਿਜਲੀ ਬੋਰਡ ਨੂੰ ਸਿਰ ਪੈਰ ਕਰਨ ਲਈ। ਉਹਨਾਂ ਨੇ ਜਿਹੜਾ 3 ਰੁਪਏ ਸਬਸਿਡੀ ਖਤਮ ਕੀਤੀ ਹੈ ਬਿਜਲੀ ਤੋਂ, ਉਹਦਾ ਸਵਾਗਤ ਕੀਤਾ। ਉਹ ਕਹਿੰਦੇ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਚੰਗਾ ਇੱਕ ਕੰਮ ਕੀਤਾ, ਪਰ ਨਾਲ ਕੁਝ ਸੁਝਾਅ ਵੀ ਦਿੱਤੇ ਆ। ਇਹ ਗੱਲ ਕਹੀ ਗਈ ਹੈ ਵੀ ਸਰਕਾਰ ਨੂੰ ਬਿਜਲੀ ਦੇ ਬਿੱਲਾਂ ਦਾ ਭੁਗਤਾਨ ਕਰਨ ਦੇ ਜਿਹੜੇ ਵਿੱਤੀ ਤੌਰ ਤੇ ਸਮਰੱਥ ਲੋਕ ਨੇ, ਉਹਨਾਂ ਨੂੰ ਸਬਸਿਡੀ ਨਹੀਂ ਦੇਣੀ ਚਾਹੀਦੀ, ਉਹਨਾਂ ਨੂੰ ਮੁਫਤ ਬਿਜਲੀ ਨਹੀਂ ਦੇਣੀ ਚਾਹੀਦੀ, ਕਿਉਂਕਿ ਉਹਨਾਂ ਨੂੰ ਲੋੜ ਨਹੀਂ, ਬੇਲੋੜੀ ਉਹਨਾਂ ਨੂੰ ਚੀਜ਼ ਆਪਾਂ ਦੇ ਰਹੇ ਹਾਂ ਤੇ ਇਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਦੂਸਰਾ, ਉਹਨਾਂ ਨੇ ਇਹ ਰਾਏ ਦਿੱਤੀ ਪੰਜਾਬ ਸਰਕਾਰ ਨੂੰ ਵੀ ਜਿਹੜੇ ਇਨਕਮ ਟੈਕਸ ਪੇ ਕਰਦੇ ਨੇ, ਇਨਕਮ ਟੈਕਸ ਪੇਈ ਨੇ, ਉਹਨਾਂ ਨੂੰ ਬਿਜਲੀ ਤੇ ਸਬਸਿਡੀ ਜਾਂ ਬਿਜਲੀ ਫ੍ਰੀ ਦੇਣ ਦਾ ਫੈਸਲਾ ਟੋਟਲੀ ਗਲਤ ਹੈ, ਬੇਲੋੜਾ ਪੰਜਾਬ ਸਰਕਾਰ ਤੇ ਬੋਝ ਪਿਆ ਜਾ ਰਿਹਾ ਤੇ ਇਹ ਉਹਨਾਂ ਕੋਲੋਂ ਸਹੂਲਤ ਵਾਪਸ ਲੈਣੀ ਚਾਹੀਦੀ ਹੈ। ਔਰ ਇੱਕ ਹੋਰ ਬਹੁਤ ਵੱਡਾ ਉਹਨਾਂ ਨੇ ਮੁੱਦਾ ਚੱਕਿਆ, ਉਹ ਕਹਿੰਦੇ ਇੱਕ ਘਰ 'ਚ ਸਬਸਿਡੀ ਕੇਵਲ ਇੱਕ ਬਿਜਲੀ ਕਨੈਕਸ਼ਨ ਨੂੰ ਦੇਣੀ ਚਾਹੀਦੀ, ਕਿਉਂਕਿ ਪੰਜਾਬ ਸਰਕਾਰ ਨੇ ਜਦੋਂ ਤੋਂ 300 ਯੂਨਿਟ ਪਲੱਸ 300 ਯੂਨਿਟ 600 ਯੂਨਿਟ ਮੁਆਫ ਕੀਤੇ ਆ, ਉਦੋਂ ਫਿਰ ਇੱਕ ਘਰ 'ਚ ਲੋਕ ਦੋ ਦੋ ਕਨੈਕਸ਼ਨ ਲੈ ਰਹੇ ਨੇ, ਤਿੰਨ ਤਿੰਨ ਕਨੈਕਸ਼ਨ ਲੈ ਰਹੇ ਨੇ, ਤਾਂ ਜੋ ਬਿਜਲੀ ਦਾ ਬੋਝ ਜਿਹੜਾ ਆ ਉਹ ਡਿਵਰਟ ਹੋ ਜੇ, ਵੰਡਿਆ ਜਾਵੇ ਤੇ ਉਹਦੇ ਨਾਲ 600 600 ਯੂਨਿਟ ਆਉਣ ਤੇ ਫ੍ਰੀ 'ਚ ਬਿੱਲ ਜ਼ੀਰੋ ਆਵੇ। ਇਹ ਗੱਲ ਵੀ ਕਹੀ ਹੈ ਵੀ ਇੱਕ ਘਰ 'ਚ ਸਬਸਿਡੀ ਕੇਵਲ ਇੱਕ ਬਿਜਲੀ ਕਨੈਕਸ਼ਨ ਤੇ ਦਿੱਤੀ ਜਾਵੇ। ਔਰ ਨਾਲ ਇਹ ਵੀ ਮੰਗ ਕੀਤੀ ਆ ਵੀ ਸਰਕਾਰੀ ਜਿਹੜੇ ਵਿਭਾਗ ਨੇ, ਅਦਾਰੇ ਨੇ, ਉਹਨਾਂ ਦੇ ਜਿਹੜੇ ਬਿਜਲੀ ਦੇ 3500 ਕਰੋੜ ਰੁਪਏ ਦੇ ਬਿੱਲ ਜਿਹੜੇ ਨੇ ਪੈਂਡਿੰਗ ਨੇ, ਉਹ ਅਦਾ ਨਹੀਂ ਕਰ ਰਹੇ, ਉਹਨਾਂ ਦੀਆਂ ਅਦਾਇਗੀਆਂ ਕਰਵਾਈਆਂ ਜਾਣ। ਔਰ ਨਾਲ ਦੀ ਨਾਲ 1800 ਕਰੋੜ ਰੁਪਏ ਦੇ ਐਸੋਸੀਏਸ਼ਨ ਨੇ ਦੱਸਿਆ ਵੀ ਪ੍ਰਾਈਵੇਟ ਅਦਾਰਿਆਂ 'ਚ ਵੀ ਪੈਂਡਿੰਗ ਪਏ ਨੇ ਬਿੱਲ, ਉਹ ਵੀ ਅਦਾਇਗੀਆਂ ਕਰਾਉਣ ਦਾ ਯਤਨ ਕੀਤਾ ਜਾਵੇ। ਔਰ ਇੱਕ ਹੋਰ ਜਿਹੜਾ ਮੁੱਦਾ ਸਾਹਮਣੇ ਆਇਆ, ਦਾ summer news 2 ਦਿਨ ਤੋਂ ਇਹਨੂੰ ਉਠਾ ਰਿਹਾ ਵੀ 2600 ਕਰੋੜ ਰੁਪਏ ਦੀ, 2500 2600 ਕਰੋੜ ਰੁਪਏ ਦੀ ਸਾਲਾਨਾ ਬਿਜਲੀ ਦੀ ਚੋਰੀ ਹੁੰਦੀ ਹੈ, ਉਹਨੂੰ ਨੱਥ ਪਾਈ ਜਾਵੇ। ਔਰ ਇਹ ਦੱਸਿਆ ਗਿਆ ਵੀ ਇਸ ਸਾਲ 1500 ਕਰੋੜ ਰੁਪਏ ਦੀ ਹੁਣ ਤੱਕ ਚੋਰੀ ਜਿਹੜੀ ਹੈ ਹੋ ਚੁੱਕੀ ਹੈ। ਇਹਦੇ ਸੰਬੰਧ ਵਿੱਚ ਵੀ ਜਿਹੜੇ ਬਿਜਲੀ ਮੰਤਰੀ ਨੇ ਹਰਭਜਨ ਸਿੰਘ ਈਟੀਓ, ਉਹਨਾਂ ਨੇ ਅੱਜ ਹੀ ਜਾਣਕਾਰੀ ਦਿੱਤੀ, ਵੱਡੇ ਪੱਧਰ ਤੇ ਜਿਹੜੇ ਬਿਜਲੀ ਚੋਰ ਨੇ ਉਹਨਾਂ ਤੇ FIR ਵੀ ਦਰਜ ਕੀਤੀਆਂ ਨੇ ਤੇ ਨਾਲ ਦੀ ਨਾਲ ਜਿਹੜੇ ਭ੍ਰਿਸ਼ਟ ਮੁਲਾਜ਼ਮ ਸੀ 38, ਉਹਨਾਂ ਨੂੰ ਡਿਸਮਿਸ ਵੀ ਜਿਹੜਾ ਉਹ ਕੀਤਾ ਹੈ।
ਜੀ ਤਰਲੋਚਨ ਜੀ, ਵਿਰੋਧੀ ਧਿਰਾਂ ਵਿੱਤੀ ਸੰਕਟ ਤੇ ਕੀ ਰਾਏ ਰੱਖਦੀਆਂ?
ਦੇਖੋ, ਵਿਰੋਧੀ ਧਿਰਾਂ ਵਿੱਚ ਖਾਸ ਕਰਕੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਤੇ ਇਹ ਮੰਗ ਕੀਤੀ ਹੈ ਵੀ ਤੁਰੰਤ CM ਆਲ ਪਾਰਟੀ ਮੀਟਿੰਗ ਸੱਦਣ, ਜਿਹਦੇ ਵਿੱਚ ਵਿੱਤੀ ਸੰਕਟ ਦਾ ਸਾਰੇ ਵੇਰਵੇ ਰੱਖੇ ਜਾਣ ਤੇ ਸਾਰੀਆਂ ਧਿਰਾਂ ਦੇ ਵਿਚਾਰ ਲੈ ਕੇ ਵਿੱਤੀ ਸੰਕਟ ਚੋਂ ਕਿਵੇਂ ਨਿਕਲਣਾ ਉਹਦੇ ਤੇ ਕੋਈ ਸੋਲਿਡ ਫੈਸਲਾ ਲਿਆ ਜਾਵੇ। ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਚਿੰਤਾ ਪ੍ਰਗਟ ਕੀਤੀ ਹੈ ਵੀ ਪੰਜਾਬ ਸਰਕਾਰ ਨੇ ਹੁਣੇ ਹੀ ਥੋੜੇ ਦਿਨ ਪਹਿਲਾਂ 10,000 ਕਰੋੜ ਰੁਪਏ ਦਾ ਵਾਧੂ ਉਧਾਰ ਸੀਮਾ ਜਿਹੜੀ ਹੈ ਉਹ ਤੈਅ ਕਰਾਉਣ ਲਈ ਪ੍ਰਵਾਨਗੀ ਮੰਗੀ ਹੈ ਭਾਰਤ ਸਰਕਾਰ ਤੋਂ, ਜਿਹਦੇ ਤੋਂ ਇਹ ਗੱਲ ਲੱਗਦੀ ਹੈ ਵੀ ਵਿੱਤੀ ਸੰਕਟ ਬਹੁਤ ਗੰਭੀਰ ਹੈ। ਔਰ ਇਹਦੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਪਰਮਬੰਸ ਸਿੰਘ ਰੋਮਾਣਾ, ਉਹਨਾਂ ਨੇ ਇੱਕ ਡਿਟੇਲਡ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਜਾਣਕਾਰੀ ਦਿੱਤੀ ਵੀ 12,500 ਕਰੋੜ ਰੁਪਏ ਦਾ ਵਿੱਤੀ ਬੋਝ ਪਿਛਲੇ ਕੁਝ ਦਿਨਾਂ ਤੋਂ ਸਰਕਾਰ ਨੇ ਲੋਕਾਂ ਤੇ ਪਾਇਆ, ਬਿਜਲੀ ਦੇ ਰੇਟ ਵਧਾ ਕੇ, ਬੱਸਾਂ ਦੇ ਰੇਟ ਵਧਾ ਕੇ, ਹੋਰ ਟੈਕਸ ਵਧਾ ਕੇ। ਉਹਨਾਂ ਡਿਟੇਲ ਵੀ ਦਿੱਤੀ ਹੈ ਵੀ ਪੈਟਰੋਲ ਤੇ ਡੀਜ਼ਲ ਤੇ ਵੈਟ ਵਧਾਉਣ ਨਾਲ 600 ਕਰੋੜ ਰੁਪਏ ਦਾ ਜਿਹੜਾ ਬੋਝ ਲੋਕਾਂ ਤੇ ਪਊਗਾ। ਇਸੇ ਤਰ੍ਹਾਂ ਬਿਜਲੀ ਸਬਸਿਡੀ ਖਤਮ ਕਰਕੇ 1800 ਕਰੋੜ ਰੁਪਇਆ ਲੋਕਾਂ ਤੇ ਬੋਝ ਪਾਇਆ ਸਰਕਾਰ ਨੇ, ਔਰ ਬਿਜਲੀ ਦਰਾਂ 'ਚ ਵਾਧਾ ਕਰਕੇ 7800 ਕਰੋੜ ਦਾ ਬੋਝ ਪਾਇਆ ਤੇ ਕਲੈਕਟਰ ਫੀਸ 'ਚ ਵਾਧਾ ਕਰਕੇ 2000 ਕਰੋੜ ਦਾ ਰੋਮਾਣਾ ਸਾਹਿਬ ਕਹਿੰਦੇ ਨੇ ਬੋਝ ਪਾਇਆ ਲੋਕਾਂ ਤੇ, ਤੇ ਬੱਸ ਕਿਰਾਏ ਦੇ ਵਾਧੇ ਨਾਲ ਲੋਕਾਂ ਤੇ 150 ਕਰੋੜ ਦਾ ਬੋਝ ਪਊਗਾ। ਤੇ ਇਸੇ ਤਰ੍ਹਾਂ ਮੋਟਰ ਵਹੀਕਲ ਟੈਕਸ ਵਧਾਇਆ ਪਿਛਲੇ ਸਮੇਂ, ਉਹਦੇ ਨਾਲ 100 ਕਰੋੜ ਰੁਪਏ ਦਾ ਵਾਧੂ ਬੋਝ ਲੋਕਾਂ ਤੇ ਪਏਗਾ। ਔਰ ਪੁਰਾਣੇ ਵਾਹਨਾਂ ਤੇ ਜਿਹੜਾ ਗ੍ਰੀਨ ਟੈਕਸ ਲਾਇਆ, ਉਹਦੇ ਨਾਲ ਵੀ 100 ਕਰੋੜ ਦਾ ਜਿਹੜਾ ਬੋਝ ਲੋਕਾਂ ਤੇ ਪੈਣ ਦੀ ਸੰਭਾਵਨਾ। ਔਰ ਇਹ ਵੀ ਪਰਮਬੰਸ ਸਿੰਘ ਰੋਮਾਣਾ ਨੇ ਗੱਲ ਕੀਤੀ ਹੈ ਵੀ ਕਰਜ਼ਿਆਂ ਤੇ ਲਾਏ ਟੈਕਸ ਨਾਲ ਵੀ 1500 ਕਰੋੜ ਰੁਪਏ ਦਾ ਬੋਝ ਪਊਗਾ। ਸੋ ਵਿਰੋਧੀ ਧਿਰ ਕਹਿ ਰਹੀ ਹੈ ਵੀ ਲੋਕਾਂ ਤੇ ਬੋਝ ਪੈ ਰਿਹਾ, ਔਰ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਵੀ ਬਜਟ ਨੂੰ ਸਿਰ ਪੈਰ ਕਰਨ ਲਈ ਅਸੀਂ ਯਤਨ ਕਰ ਰਹੇ ਹਾਂ। ਪਰ ਮੁੱਖ ਤੌਰ ਤੇ ਜੇ ਸਾਰੀ ਗੱਲ ਨੂੰ ਦੇਖਿਆ ਜਾਵੇ ਵੀ ਸਰਕਾਰ ਟੈਕਸ ਵਧਾ ਰਹੀ ਹੈ, ਬਿਜਲੀ ਦੇ ਰੇਟ ਵਧਾ ਰਹੀ ਹੈ ਜਾਂ ਬੱਸ ਦੇ ਕਿਰਾਏ ਵਧਾ ਰਹੀ ਹੈ, ਇਹ ਸਾਰੇ ਤੇਲ ਤੇ ਜਿਹੜਾ ਵੈਟ ਵਧਾਇਆ ਉਹਨੂੰ ਲੈ ਕੇ ਇੱਕ ਪਾਸੇ ਤੇ ਵਿਰੋਧੀ ਧਿਰਾਂ ਵਿਰੋਧ ਕਰ ਰਹੀਆਂ ਨੇ, ਪਰ ਦੂਸਰੇ ਪਾਸੇ ਦੇਖਿਆ ਗਿਆ ਵੀ ਭਾਵੇਂ ਆਮ ਲੋਕ ਜਿਹੜੇ ਨੇ ਇਸ ਗੱਲ ਤੋਂ ਪਰੇਸ਼ਾਨ ਨੇ, ਪਰ ਮੁੱਖ ਤੌਰ ਤੇ ਕੋਈ ਸੜਕਾਂ ਤੇ ਆ ਕੇ ਵਿਰੋਧ ਕਰਨ ਵਾਲੀ ਗੱਲ ਨਹੀਂ ਆਈ। ਪਰ ਇਹ ਸਾਰੇ ਮਾਮਲੇ ਵਿੱਚੋਂ ਆਮ ਸਧਾਰਨ ਲੋਕ ਵੀ ਇੱਕ ਗੱਲ ਜ਼ਰੂਰ ਆਪਣੀ ਰਾਏ ਦੇ ਰਹੇ ਹੈ ਵੀ ਪੰਜਾਬ ਸਰਕਾਰ ਲੋਕਾਂ ਨੂੰ ਰੁਜ਼ਗਾਰ ਦੇਵੇ, ਪੰਜਾਬ ਸਰਕਾਰ ਵਧੀਆ ਸਿੱਖਿਆ ਦਾ ਪ੍ਰਬੰਧ ਕਰੇ, ਪੰਜਾਬ ਸਰਕਾਰ ਵਧੀਆ ਸਿਹਤ ਦਾ ਪ੍ਰਬੰਧ ਕਰੇ, ਲੋਕਾਂ ਦੀਆਂ ਨਿੱਤ ਦਿਨ ਦੀਆਂ ਲੋੜਾਂ ਜਿਹੜੀਆਂ ਸਰਕਾਰ ਨਾਲ ਸੰਬੰਧਿਤ ਹੈ ਥੋੜਾ ਉਹਨੂੰ ਦੂਰ ਕਰੇ, ਪੂਰਾ ਕਰੇ, ਪਰ ਹਰੇਕ ਨੂੰ ਮੁਫਤ 'ਚ ਬਿਜਲੀ, ਮੁਫਤ 'ਚ ਬੱਸ ਸਫ਼ਰ। ਐਗਜ਼ਾਮਪਲਾਂ ਦਿੰਦੇ ਨੇ ਲੋਕ ਵੀ ਇੱਕ ਮਹਿਲਾ ਜਿਹਦਾ ਮਹੀਨੇ ਦੀ ਆਮਦਨ ਹੈਗੀ ਆ 10,000, ਉਹਨੂੰ ਵੀ ਬੱਸ ਸਫ਼ਰ ਫ੍ਰੀ, ਤੇ ਜਿਹਦੀ ਆਮਦਨ ਹੈਗੀ 1.5 ਲੱਖ ਰੁਪਈਆ ਪ੍ਰਤੀ ਮਹੀਨਾ, ਉਹਨੂੰ ਵੀ ਬੱਸ ਸਫ਼ਰ ਫ੍ਰੀ। ਜੇ ਇੱਕ ਤਨਖਾਹ ਲੈਂਦਾ 1 ਲੱਖ ਰੁਪਈਆ, ਉਹਦੇ ਵੀ 600 ਯੂਨਿਟ ਮੁਆਫ, ਤੇ ਜਿਹੜਾ ਲੈਂਦਾ 5000 ਰੁਪਈਆ ਜਿਹਦੀ ਆਮਦਨ ਹੈ ਮਹੀਨੇ ਦੀ, ਉਹਦੇ ਵੀ 600 ਯੂਨਿਟ ਮੁਆਫ। ਸੋ ਇਹ ਚਰਚਾ ਵੀ ਪੰਜਾਬ ਸਕੱਤਰੇਤ 'ਚ ਵੀ, ਸਰਕਾਰੀ ਗਲਿਆਰਿਆਂ ਵਿੱਚ ਵੀ ਚੱਲ ਰਹੀ ਹੈ ਵੀ ਮੁਫਤਖੋਰੀ ਨੂੰ ਘੱਟ ਕਰਕੇ ਜੇ ਕਿਤੇ ਬੋਝ ਪਾਉਣ ਦੀ ਲੋੜ ਹੈ, ਉਹ ਚਰਚਾ ਕਰਕੇ ਪਾਇਆ ਜਾ ਸਕਦਾ, ਪਰ ਇਸ ਢੰਗ ਨਾਲ ਨਹੀਂ ਵੀ ਜਿਹੜੇ ਧਨਾਢ ਨੇ ਉਹਨਾਂ ਨੂੰ ਵੀ ਸਬਸਿਡੀਆਂ ਮਿਲਣ, ਉਹਨਾਂ ਨੂੰ ਫ੍ਰੀ 'ਚ ਸਾਰਾ ਕੁਝ ਮਿਲੇ ਤੇ ਜਿਹੜੇ ਗਰੀਬ ਨੇ ਉਹ ਰਗੜਾ ਖਾਈ ਜਾਣ। ਸੋ ਇਹ ਫੈਸਲੇ ਜਿਹੜੇ ਸਰਕਾਰ ਨੇ ਕੀਤੇ ਨੇ, ਉਹਦੇ ਨਾਲ ਘੱਟੋ ਘੱਟ ਲੋਕਾਂ ਤੇ ਬੋਝ ਪਿਆ, ਪਰ ਇਹ ਗੱਲ ਜਿਹੜੀ ਇੱਕ ਚਰਚਾ ਦਾ ਵਿਸ਼ਾ ਸੀ ਵੀ ਵਿੱਤੀ ਸੰਕਟ ਗੰਭੀਰ ਰੂਪ ਅਖਤਿਆਰ ਕਰ ਰਿਹਾ, ਸ਼ਾਇਦ ਉਹਨੂੰ ਕਿਤੇ ਠੱਲ ਪਏ।